ਉਹ ਯਾਰ, ਤੁਸੀਂ ਆ ਦੱਸਦੇ ਕਿਉਂ ਨਹੀਂ ਵੀ ਜਿੱਦਣ ਦੀ ਤੁਹਾਡੀ ਸਰਕਾਰ ਆਈ ਅਸੀਂ ਜਨਰੇਟਰ ਸਾਂਭ ਤੇ? ਤੁਸੀਂ ਦੱਸਦੇ ਕਿਉਂ ਨਹੀਂ ਵੀ ਭਾਈ ਉਦਣ ਦੀਆਂ ਬੁੜੀਆਂ ਲੱਕੜਾਂ ਇਕੱਠੀਆਂ ਕਰਕੇ ਚਾਹ ਬਣਾਉਣੋਂ, ਰੋਟੀ ਪਕਾਉਣੋਂ ਹਟ ਗਈਆਂ ਜਿੱਦਣ ਦੀ ਤੁਹਾਡੀ ਸਰਕਾਰ ਆਈ ਹੈ? ਲੋਕ ਆਪ ਮੂੰਹੋਂ ਬੋਲਦੇ ਆ। ਨਹੀਂ ਕਹਿੰਦੇ, ਸਾਨੂੰ ਇਹ ਲਾਰਾ ਲਾਉਂਦੇ ਸੀਗੇ ਵੀ ਤੁਹਾਡੇ ਬਜ਼ੁਰਗਾਂ ਨੇ ਲਿਖ ਕੇ ਦਿੱਤਾ ਹੋਇਆ ਸੀ ਪੁਰਾਣੇ ਦੇ ਵੀ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ।
ਸਿਮਰਨਜੀਤ ਮਾਨ ਹੋਣੀ ਜਿੱਤਦੇ ਆ, ਕੀ ਲੱਗਦਾ ਇਸ ਵਾਰ ਰਿਕਾਰਡ ਟੁੱਟੂ ਫਿਰ ਇਹ?
ਇਹ ਤਾਂ ਇਹ ਵੀ ਕਹਿੰਦੇ ਸੀ ਵੀ ਇੱਥੇ ਦੁਬਾਰਾ ਕੋਈ MP ਨਹੀਂ ਜਿੱਤਦਾ, ਭਗਵੰਤ ਮਾਨ ਜੀ ਦੁਬਾਰਾ MP ਵੀ ਜਿੱਤੇ। ਦੋ ਵਾਰੀ ਲੋਕਾਂ ਨੇ ਪਰਖਿਆ ਹੋਇਆ, ਲੋਕਾਂ ਦਾ ਆਪਦਾ ਘਰ ਦਾ ਮੁੰਡਾ, ਮਿਲਣ ਨੂੰ ਤਾਂ ਜਾ ਕੇ ਜਦੋਂ ਲੋਕ ਮਰਜ਼ੀ ਮਿਲ ਲੈਣ।
ਸੁਖਪਾਲ ਸਿੰਘ ਖਹਿਰਾ ਇੱਥੇ ਆਏ, ਉਹ ਕਹਿੰਦੇ ਸਪੈਸ਼ਲੀ ਤਾਂ ਕਾਂਗਰਸ ਦੇ ਵੱਲੋਂ ਉਤਾਰੇ ਗਏ ਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਆ, ਧੜੱਲੇ ਨਾਲ ਤਾਂ ਇੱਥੇ ਉਤਾਰੇ ਗਏ ਆ। ਪੰਥਕ ਵੋਟ ਦੇ ਤੌਰ ਤੇ ਵੀ ਜਿਹੜਾ ਉਹ ਇੱਥੇ ਆਏ ਨੇ ਕਿ ਪੰਥਕ ਵੋਟ ਮੇਰੇ ਨਾਲ ਚੱਲੂ।
ਕਿਹੜੀ ਸਰਕਾਰ ਦੇ ਸਮੇਂ ਆਇਆ ਸੰਗਰੂਰ 'ਚ ਜਿੰਨਾ ਸਾਡੇ ਵੇਲੇ ਆਇਆ? ਆਹ ਮਲੇਰਕੋਟਲਾ ਹਲਕਾ ਪੈਂਦਾ, 77 ਸਾਲਾਂ ਦੀ ਡਿਮਾਂਡ ਸੀ ਨਹਿਰੀ ਪਾਣੀ ਦੀ, ਕਿਸੇ ਸਰਕਾਰ ਨੇ ਉੱਥੇ ਸਾਰ ਨਹੀਂ ਲਈ। ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਜਿਹਦੀ ਸਰਕਾਰ MLA ਉਹਦੇ ਉਲਟ, ਤੇ ਪਿਛਲੇ 35-40 ਸਾਲ ਤੋਂ ਆਏ ਸੀ ਤੇ ਮੀਤ ਜਿੱਤ ਵੀ ਗਿਆ ਤੇ ਸਰਕਾਰ ਵੀ ਆ ਗਈ ਤੇ ਮੰਤਰੀ ਬਣ ਗਿਆ। ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਲੋਕ ਆਪ ਬੜੇ ਪੋਜ਼ੀਟਿਵ ਆ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਬਾਂਹ ਖੜੀਆਂ ਕਰਕੇ ਕਹਿੰਦੇ ਆ ਵੀ ਜੀ ਸਾਡੇ ਤਾਂ ਪਿੰਡ ਆਉਣ ਦੀ ਲੋੜ ਨਹੀਂ, ਦੁਬਾਰਾ ਗੇੜਾ ਨਾ ਮਾਰਿਓ, ਸਾਡੇ ਵੱਲੋਂ ਥੋੜੀ ਜਿੱਤ ਹੈ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਆਏ ਹੋਏ ਆ ਤਾਂ ਇੱਥੇ ਆਮ ਆਦਮੀ ਪਾਰਟੀ ਜੋ ਕਿ ਸੱਤਾ ਧਿਰ ਆ, ਉਹਨਾਂ ਦੇ ਵੱਲੋਂ ਮੀਤ ਹੇਅਰ ਜੋ ਕਿ ਮੌਜੂਦਾ ਮੰਤਰੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਚੋਣ ਪ੍ਰਚਾਰ ਮੀਤ ਹੇਅਰ ਹੋਣੀ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੀਤ ਜੀ, ਬਹੁਤ ਬਹੁਤ ਸਵਾਗਤ ਹੈ ਅਨਮਿਊਟ।
ਧੰਨਵਾਦ ਕੁਲਵਿੰਦਰ ਜੀ, ਬਹੁਤ ਬਹੁਤ।
ਮੀਤ ਜੀ, ਕੀ ਕੁਝ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਕਿਵੇਂ ਚੱਲ ਰਿਹਾ ਚੋਣ?
ਦੇਖੋ, ਬਹੁਤ ਵਧੀਆ ਜੀ, ਅਸੀਂ ਆਪਣੇ ਜਿਹੜੇ 2 ਸਾਲ ਦੇ ਕੰਮ ਹੈ ਉਹ ਲੈ ਕੇ ਜਾ ਰਹੇ ਹਾਂ, ਬਟ ਸਮਾਂ ਘੱਟ ਹੁੰਦਾ। ਵੱਡੀ ਗੱਲ ਇਹ ਹੈ ਵੀ ਸਾਡੇ ਤੋਂ ਉਨੀਆਂ ਗੱਲਾਂ ਦੱਸੀਆਂ ਨਹੀਂ ਜਾਂਦੀਆਂ ਜਿੰਨੀਆਂ ਲੋਕ ਸਾਨੂੰ ਮੂਹਰੋਂ ਦੱਸ ਦਿੰਦੇ ਆ। ਕਈ ਵਾਰ ਹੁਣ ਇਹ ਹੁੰਦਾ ਵੀ 5-7 ਮਿੰਟ ਦੀ ਸਪੀਚ ਕਰਨੀ ਹੈ, ਕਿਉਂਕਿ ਪਿੰਡ ਰੋਜ਼ 25-25 30-30 ਕੱਢਦੇ ਆ ਵੀ ਸਾਰੇ ਪਿੰਡਾਂ 'ਚ ਹਾਜ਼ਰੀ ਲੱਗ ਜੇ, ਤਾਂ ਲੋਕ ਉੱਥੇ ਆਪ ਉੱਠ ਕੇ, ਉਹ ਯਾਰ ਤੁਸੀਂ ਆ ਦੱਸਦੇ ਕਿਉਂ ਨਹੀਂ ਵੀ ਜਿੱਦਣ ਦੀ ਤੁਹਾਡੀ ਸਰਕਾਰ ਆਈ ਅਸੀਂ ਜਨਰੇਟਰ ਸਾਂਭ ਤੇ? ਤੁਸੀਂ ਦੱਸਦੇ ਕਿਉਂ ਨਹੀਂ ਵੀ ਭਾਈ ਉਦਣ ਦੀਆਂ ਬੁੜੀਆਂ ਲੱਕੜਾਂ ਇਕੱਠੀਆਂ ਕਰਕੇ ਚਾਹ ਬਣਾਉਣੋਂ, ਰੋਟੀ ਪਕਾਉਣੋਂ ਹਟ ਗਈਆਂ ਜਿੱਦਣ ਦੀ ਤੁਹਾਡੀ ਸਰਕਾਰ ਆਈ ਹੈ? ਲੋਕ ਆਪ ਮੂੰਹੋਂ ਬੋਲਦੇ ਆ। ਕੋਈ ਕਹਿੰਦਾ ਜੀ ਇਹ ਦੱਸੋ ਸਾਡੇ ਪਿੰਡੋਂ ਇੱਥੋਂ 15 ਨੌਕਰੀਆਂ ਮਿਲ ਗਈਆਂ ਤੁਹਾਡੀ ਸਰਕਾਰ 'ਚ, ਅੱਜ ਤੱਕ ਸਾਡੇ ਪਿੰਡ ਦੇ 15 ਮੁਲਾਜ਼ਮ ਨਹੀਂ ਸੀ ਜਿੰਨੇ ਹੁਣ ਤੁਹਾਡੀ ਸਰਕਾਰ 'ਚ ਭਰਤੀ ਹੋਇਆ, ਤੇ ਹੋਏ ਵੀ ਆਮ ਘਰਾਂ ਦੇ, ਗਰੀਬ ਘਰਾਂ ਦੇ ਬੱਚੇ ਆ। ਸੋ ਆਪ ਇਹ ਗੱਲਾਂ ਲੋਕ ਸਾਰੇ ਮੂੰਹੋਂ ਬੋਲਦੇ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਲੋਕ ਆਪ ਬੜੇ ਪੋਜ਼ੀਟਿਵ ਆ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਬਾਂਹ ਖੜੀਆਂ ਕਰਕੇ ਕਹਿੰਦੇ ਆ ਵੀ ਜੀ ਸਾਡੇ ਤਾਂ ਪਿੰਡ ਆਉਣ ਦੀ ਲੋੜ ਨਹੀਂ, ਦੁਬਾਰਾ ਗੇੜਾ ਨਾ ਮਾਰਿਓ, ਸਾਡੇ ਵੱਲੋਂ ਥੋੜੀ ਜਿੱਤ ਹੈ।
ਤਾਂ ਕਿਹਾ ਜਾ ਰਿਹਾ ਕਿ ਪਿਛਲੇ ਚਰਚਾ ਜਿਹੜੀ ਯਾਰ ਲੋਕ ਸਭਾ ਸੰਗਰੂਰ ਹਲਕੇ ਚੱਲਦੀ ਆ ਵੀ ਪਿਛਲੇ 6 MP ਨੇ ਜਿਹੜੇ ਉਹ ਸੱਤਾਧਰ ਪਾਰਟੀ ਦੇ ਨਹੀਂ ਸੀ, ਤੇ ਮਾਨ ਸਾਹਿਬ ਦੋ ਵਾਰ ਰਹੇ, ਉਹ ਸੱਤਾਧਰ ਪਾਰਟੀ ਨਹੀਂ। ਉਸ ਤੋਂ ਬਾਅਦ 22 ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਆ, ਉਸ ਤੋਂ ਬਾਅਦ ਸਿਮਰਨਜੀਤ ਮਾਨ ਹੋਣੀ ਜਿੱਤਦੇ ਆ। ਕੀ ਲੱਗਦਾ ਇਸ ਵਾਰ ਰਿਕਾਰਡ ਟੁੱਟੂ ਫਿਰ ਇਹ?
ਇਹ ਤਾਂ ਇਹ ਵੀ ਕਹਿੰਦੇ ਸੀ ਵੀ ਇੱਥੇ ਦੁਬਾਰਾ ਕੋਈ MP ਨਹੀਂ ਜਿੱਤਦਾ, ਭਗਵੰਤ ਮਾਨ ਜੀ ਦੁਬਾਰਾ MP ਵੀ ਜਿੱਤੇ। ਮੇਰੇ ਹਲਕੇ 'ਚ ਇਹ ਸੀਗੀ ਧਾਰਨਾ ਬਣੀ ਹੋਈ ਵੀ ਜਿਹਦੀ ਸਰਕਾਰ MLA ਉਹਦੇ ਉਲਟ, ਤੇ ਪਿਛਲੇ 35-40 ਸਾਲ ਤੋਂ ਆਏ ਸੀ ਤੇ ਮੀਤ ਜਿੱਤ ਵੀ ਗਿਆ ਤੇ ਸਰਕਾਰ ਵੀ ਆ ਗਈ ਤੇ ਮੰਤਰੀ ਬਣ ਗਿਆ। ਇਹ ਕੋਈ ਉਹ ਨਹੀਂ ਹੁੰਦਾ। ਅਸਲ 'ਚ MP ਉਲਟ ਕਿਉਂ ਬਣਦੇ ਸੀ? ਕਿਉਂਕਿ ਸਰਕਾਰ ਜਿਹਦੀ ਬਣ ਜਾਂਦੀ ਸੀ ਪਹਿਲੇ 2 ਸਾਲ ਡੱਕਾ ਤੋੜਦੇ ਨਹੀਂ ਸੀ, ਜਿਹਦੇ ਕਰਕੇ ਭਾਈ ਲੋਕ ਪਾਰਲੀਮੈਂਟ 'ਚ ਉਲਟ ਚੋਣਾਂ ਵੋਟਾਂ ਪਾਉਂਦੇ ਸੀ। ਤੇ ਸਾਡੀ ਸਰਕਾਰ ਨੇ 2 ਸਾਲ 'ਚ ਕੰਮ ਕੀਤਾ। ਇੰਨਾ ਨਹਿਰੀ ਪਾਣੀ ਕਿਹੜੀ ਸਰਕਾਰ ਦੇ ਸਮੇਂ ਆਇਆ ਸੰਗਰੂਰ 'ਚ ਜਿੰਨਾ ਸਾਡੇ ਵੇਲੇ ਆਇਆ? ਆਹ ਮਲੇਰਕੋਟਲਾ ਹਲਕਾ ਪੈਂਦਾ, 77 ਸਾਲਾਂ ਦੀ ਡਿਮਾਂਡ ਸੀ ਨਹਿਰੀ ਪਾਣੀ ਦੀ, ਕਿਸੇ ਸਰਕਾਰ ਨੇ ਉੱਥੇ ਸਾਰ ਨਹੀਂ ਲਈ। ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ। 163 ਕਰੋੜ ਰੁਪਈਆ ਲਾ ਕੇ ਪਹਿਲੀ ਵਾਰ ਹੈ ਵੀ ਉੱਥੇ ਨਹਿਰੀ ਪਾਣੀ ਮਲੇਰਕੋਟਲੇ ਦੇ ਇਲਾਕੇ 'ਚ ਪਹੁੰਚੂਗਾ। ਉਹ ਪਿੰਡਾਂ ਵਾਲਿਆਂ ਦੀ ਭੂੰਜੇ ਅੱਡੀ ਨਹੀਂ ਲੱਗਦੀ। ਮੈਂ ਕੱਲ੍ਹ ਉਹ ਪਿੰਡਾਂ ਜਾ ਕੇ ਆਇਆ, ਹਰ ਪਿੰਡ ਚਾਰ ਚਾਰ ਜਗ੍ਹਾ ਸਨਮਾਨ ਕੀਤਾ ਵੀ ਸਾਡਾ ਜੀ ਐਡਾ ਵੱਡਾ ਕੰਮ। ਤੁਹਾਡੇ ਕੋਲ ਤਾਂ ਕਹਿੰਦੇ ਸੀ ਮੰਗ ਪੱਤਰ ਲੈ ਕੇ ਵੀ ਨਹੀਂ ਸੀਗੇ, ਦੂਜਿਆਂ ਦੇ ਤਾਂ ਸਾਡੀਆਂ ਕਹਿ ਲਓ ਵੀ ਚੱਪਲੀਆਂ ਘਸ ਗਈਆਂ, ਮਾਰ ਮਾਰ ਗੇੜੇ ਜੁੱਤੀਆਂ ਟੁੱਟ ਗਈਆਂ, ਤੇ ਤੁਹਾਡੇ ਕੋਲੇ ਬਿਨਾਂ ਵਾਅਦੇ ਤੋਂ, ਬਿਨਾਂ ਕਹਿ ਲਓ ਵੀ ਸਾਡੇ ਮੰਗ ਕੀਤੇ ਤੋਂ ਐਡਾ ਵੱਡਾ ਜਿਹੜਾ ਕੰਮ ਹੈ ਕਰਤਾ। ਨਹੀਂ ਕਹਿੰਦੇ ਸਾਨੂੰ ਇਹ ਲਾਰਾ ਲਾਉਂਦੇ ਸੀਗੇ ਵੀ ਤੁਹਾਡੇ ਬਜ਼ੁਰਗਾਂ ਨੇ ਲਿਖ ਕੇ ਦਿੱਤਾ ਹੋਇਆ ਸੀ ਪੁਰਾਣੇ ਦੇ ਵੀ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ। ਮੈਂ ਤਾਂ ਕੀਤਾ ਕਿਉਂਕਿ ਮਹਿਕਮਾ ਮੇਰੇ ਕੋਲ ਸੀ ਉਦੋਂ। ਮੈਨੂੰ ਤਾਂ ਸਾਡੇ ਅਫਸਰਾਂ ਨੇ ਕਿਹਾ ਨਹੀਂ ਵੀ ਭਾਈ ਇੱਦਾਂ ਦੀ ਕੋਈ ਚਿੱਠੀ ਜਿਹੜੀ ਉਹ ਆਈ ਹੋਈ ਹੈ। ਕੇਵਲ ਤੇ ਕੇਵਲ ਜਦੋਂ ਕੋਈ ਕੰਮ ਨਾ ਕਰਨਾ ਹੋਵੇ ਤਾਂ ਗੁੰਮਰਾਹ ਕਰਨ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਂਦਾ ਸੀ। ਸੋ ਅਸੀਂ ਆਪਣੀ 2 ਸਾਲ 'ਚ ਡਿਲੀਵਰੀ ਜਿਹੜੀ ਆ ਕੀਤੀ ਹੈ, ਜਿਹਦੇ ਕਰਕੇ ਲੋਕਾਂ 'ਚ ਪੋਜ਼ੀਟਿਵ ਚਰਚਾ।
ਦੂਜੇ ਹੋਰ ਵੀ ਉਮੀਦਵਾਰ ਨੇ, ਸੁਖਪਾਲ ਸਿੰਘ ਖਹਿਰਾ ਇੱਥੇ ਆਏ, ਉਹ ਕਹਿੰਦੇ ਸਪੈਸ਼ਲੀ ਤਾਂ ਆਮ ਕਾਂਗਰਸ ਦੇ ਵੱਲੋਂ ਉਤਾਰੇ ਗਏ ਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਆ, ਧੜੱਲੇ ਨਾਲ ਤਾਂ ਇੱਥੇ ਉਤਾਰੇ ਗਏ ਆ। ਪੰਥਕ ਵੋਟ ਦੇ ਤੌਰ ਤੇ ਵੀ ਜਿਹੜਾ ਉਹ ਇੱਥੇ ਆਏ ਨੇ ਕਿ ਪੰਥਕ ਵੋਟ ਮੇਰੇ ਨਾਲ ਚੱਲੂ। ਸਿਮਰਨਜੀਤ ਸਿੰਘ ਮਾਨ ਹੋਣੀ ਵੀ ਪੰਥਕ ਵੋਟ। ਤੁਸੀਂ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਚਲੋ ਦੇਖੋ, ਹਰੇਕ ਪਾਰਟੀ ਦਾ ਆਪਦੀ ਉਹ ਹੁੰਦੀ ਆ ਭਾਈ ਕਿਹਨੂੰ ਜਿਹੜੀਆਂ ਨੇ ਚੋਣਾਂ ਨੇ ਉਹ ਲੜਾਉਣੀਆਂ। ਖਹਿਰਾ ਸਾਹਿਬ ਆਪਦੇ ਉੱਥੋਂ 4 ਚੋਣਾਂ ਹਾਰ ਚੁੱਕੇ ਭੁਲੱਥ ਤੋਂ, ਹੈਂ ਇੱਥੋਂ ਸੰਗਰੂਰ ਵਾਲੇ ਨੇ ਕਿੱਥੋਂ ਜਿਤਾਉਣਾ? ਪਿੰਡੋਂ ਸਰਪੰਚ ਦੀ ਚੋਣ ਹਾਰ ਗਏ ਉਹ, ਜਦੋਂ ਆਪ MLA ਹੋ ਕੇ ਪੋਲਿੰਗ ਏਜੰਟ ਬਣੇ ਸੀ ਭਾਬੀ ਦੇ। ਉਹ ਬੰਦੇ ਨੂੰ ਸੰਗਰੂਰ ਦੇ ਲੋਕਾਂ ਨੇ ਕੀ ਵੋਟਾਂ ਪਾਉਣੀਆਂ? ਨਾਲੇ ਉਹਨਾਂ ਦੇ ਇੱਥੇ ਹੈ ਕੀ? ਕੱਲਾ ਬੋਲਣ ਨਾਲ, ਕੋਈ ਉੱਚੀ ਬੋਲਣ ਨਾਲ ਕੋਈ ਸੱਚਾ ਨਹੀਂ ਹੋ ਜਾਂਦਾ, ਕਿਸੇ ਦਾ ਕਿਰਦਾਰ ਕੋਈ ਸਾਫ਼ ਨਹੀਂ ਹੋ ਜਾਂਦਾ। ਸੰਗਰੂਰ ਦੇ ਲੋਕ ਨੇ ਜਿਹੜੇ ਮੀਤ ਨੂੰ ਜਾਣਦੇ ਆ, 2 ਵਾਰੀ ਲੋਕਾਂ ਨੇ ਪਰਖਿਆ ਹੋਇਆ, ਲੋਕਾਂ ਦਾ ਆਪਦਾ ਘਰ ਦਾ ਮੁੰਡਾ। ਮੇਰੇ ਨੂੰ ਤਾਂ ਜਾ ਕੇ ਜਦੋਂ ਲੋਕ ਮਰਜ਼ੀ ਮਿਲ ਲੈਣ, ਹਰੇਕ ਪਿੰਡ ਜਾਣਾ ਉੱਥੇ 100 ਲਿਹਾਜ਼ ਨਿਕਲਦੀ ਹੈ। ਕੋਈ ਤਾਂ ਕਈ ਵਾਰ ਕੋਈ ਸਿੱਧੀ ਰਿਸ਼ਤੇਦਾਰੀ ਉਹ ਨਿਕਲ ਆਉਂਦੀ ਹੈ, ਕਿਉਂਕਿ ਵੱਡਾ ਪਰਿਵਾਰ ਹੈ, 5 ਭਰਾ ਨੇ ਬਾਪੂ ਵਰਗੇ, 5 ਭੈਣਾਂ ਗਾ, 3-3 4-4 ਜਵਾਕ ਨੇ।
ਹੈਂ ਨਹੀਂ, ਇਹ ਤਾਂ ਪੱਕਾ ਹੀ ਹਰੇਕ ਪਿੰਡ ਦੱਸ ਵੀ ਜੀ ਤੁਹਾਡੇ ਨਾਲ ਫਲਾਣਾ ਹੁੰਦਾ ਹੈਗਾ ਬੂਟਾ, ਉਹ ਮੇਰੀ ਭੂਆ ਦਾ ਮੁੰਡਾ ਲੱਗਦਾ, ਤੁਹਾਡੇ ਨਾਲ ਜੀ ਫਲਾਣਾ MC ਹੈ, ਉਹ ਮੇਰੇ ਮਾਮੇ ਦਾ ਮੁੰਡਾ। ਇਹ ਹਰੇਕ ਪਿੰਡ 'ਚ ਇੱਕ ਲੋਕਾਂ ਕਨੈਕਟ ਕਰ ਪਾਉਂਦੇ ਆ ਵੀ ਯਾਰ ਸਾਡਾ ਬੰਦਾ ਕੱਲ੍ਹ ਨੂੰ ਸਾਡੀ ਇਹ ਗੱਲ ਵੀ ਕਰੂਗਾ, ਸਾਡੀ ਗੱਲ ਵੀ ਸੁਣੂਗਾ।
ਇਹ ਚੀਜ਼ ਤੁਹਾਡੇ ਭਾਸ਼ਣਾਂ 'ਚ ਵੀ ਮੈਂ ਨੋਟ ਕੀਤੀ, ਤੁਹਾਡੇ ਭਾਸ਼ਣਾਂ 'ਚ ਇਹ ਚੀਜ਼ ਹੈਗੀ ਆ, ਤੁਸੀਂ ਦੱਸ ਰਹੇ ਹੋ ਕਿ ਮੈਂ ਤੁਹਾਡਾ ਇੱਥੇ ਹਲਕੇ ਦਾ, ਤੁਸੀਂ ਮੈਨੂੰ ਜਾ ਕੇ ਜਦੋਂ ਮਰਜ਼ੀ ਮਿਲ ਲਿਓ। ਹਾਲਾਂਕਿ ਜੇ ਸਰਪੰਚੀ ਦੀ ਚੋਣ ਵੀ ਹੋਵੇ, ਸਰਪੰਚੀ ਦੀਆਂ ਚੋਣਾਂ ਦੇ ਵਿੱਚ ਜੇ ਕਿਲੋਮੀਟਰ ਘਰ ਦੂਰ ਹੋਵੇ, ਉਹਨੂੰ ਵੀ ਲੋਕ ਤਾਂ ਵੋਟ ਨਹੀਂ ਪਾਉਂਦੇ ਵੀ ਯਾਰ ਉੱਥੇ ਜਾਣਾ ਪਊ। ਲੱਗਦਾ ਇਹ ਚੀਜ਼ ਫੈਕਟਰ ਕੰਮ ਕਰੂ?
ਮੈਂ ਜੀ ਪੂਰਾ ਫੈਕਟਰ ਕੰਮ ਕਰੂਗਾ। ਜਦੋਂ ਬੰਦੇ ਨੂੰ ਸਾਡੇ ਇੱਥੇ ਪਿੰਡਾਂ ਦੇ ਨਾਂ ਵੀ ਨਹੀਂ ਪਤਾ ਹਨਾ, ਕੋਈ ਕੱਲ੍ਹ ਨੂੰ ਉੱਥੇ ਤੁਹਾਨੂੰ ਲੱਗਦਾ ਵੀ ਜੇ ਬੰਦੇ ਨੇ ਜਾ ਕੇ ਉੱਥੇ ਕਿਹਾ ਜੀ ਮੈਂ ਗਹਿਲਾਂ ਤੋਂ ਆਇਆ, ਵੀ ਸੁਖਪਾਲ ਖਹਿਰਾ ਦੱਸ ਦੂ ਵੀ ਗਹਿਲਾਂ ਕਿੱਥੇ ਆ, ਹੈਂ? ਵੀ ਜਾ ਕੇ ਜੇ ਕੱਲ੍ਹ ਨੂੰ ਕਿਹਾ ਮੈਂ ਭੁੱਲਰ ਹੇੜੀ ਤੋਂ ਆਇਆ, ਵੀ ਪਤਾ ਲੱਗ ਜੂ ਭੁੱਲਰ ਹੇੜੀ ਕਿੱਥੇ ਆ।
ਤੁਸੀਂ ਪਹਿਲਾਂ ਵੀ ਚੈਲੰਜ ਕੀਤਾ ਸੀ, ਕਹਿੰਦੇ 10 ਪਿੰਡਾਂ ਦੇ ਨਾਮ ਸੁਖਪਾਲ ਸਿੰਘ ਖਹਿਰਾ ਦੱਸ ਦੇਣ, ਉਹਨਾਂ ਨੇ ਦੱਸਿਆ ਹੀ ਫਿਰ ਕਿਤੇ ਕਿ ਨਹੀਂ? ਜਵਾਬ ਦਿੱਤਾ ਤੁਹਾਡੀ ਗੱਲ ਦਾ?
ਨਹੀਂ, ਉਹ ਸਾਰਿਆਂ ਨੇ ਵੀਡੀਓ ਦੇਖੀ ਆ, ਹੁਣ ਤੁਸੀਂ ਮੇਰੇ ਮੂੰਹ ਕਾਹਨੂੰ ਕਹਾਉਣੇ ਹੋ। ਤਿੰਨ ਪਿੰਡਾਂ ਦੇ ਨਾਂ ਨਹੀਂ ਦੱਸੇ ਗਏ, ਧੂਰੀ, ਸੰਗਰੂਰ, ਮੰਨ ਲਓ ਕਿ ਜਿਹੜੇ ਐਡੇ ਐਡੇ ਸ਼ਹਿਰ ਨੇ ਸਾਡੇ, ਉਹਨਾਂ ਨੂੰ ਵੀ ਪਿੰਡ ਆ ਜਿਹੜਾ ਉਹ ਬਣਾਤਾ। ਸੋ ਚਲੋ ਉਹਨਾਂ ਦੀ ਗਲਤੀ ਨਹੀਂ। ਹੁਣ ਮੈਂ ਕਹਾਂ ਮੈਂ ਭੁਲੱਥ ਜਾ ਕੇ ਦੱਸ ਦੂੰ, ਮੈਂ ਵੀ ਨਹੀਂ ਦੱਸ ਸਕਦਾ, ਮੈਨੂੰ ਵੀ ਨਹੀਂ ਪਤਾ ਭੁਲੱਥ ਦੇ ਪਿੰਡਾਂ ਦੇ ਨਾਂ, ਇਕੱਲੇ ਰਾਮਗੜ੍ਹ ਦਾ ਪਤਾ ਵੀ ਉਦੋਂ ਪਤਾ ਲੱਗਿਆ ਜਦੋਂ ਕੋਈ ਹਾਈਲਾਈਟ ਹੋ ਗਿਆ ਨਾ ਗੱਲ ਮੀਡੀਆ 'ਚ ਵੀ ਸੁਖਪਾਲ ਖਹਿਰਾ ਸਾਹਿਬ ਦੀ ਭਾਬੀ ਸਰਪੰਚੀ ਹਾਰ ਗਈ, ਵੀ ਆਪ ਪੋਲਿੰਗ ਏਜੰਟ ਸੀ, ਉਦੋਂ ਮੈਨੂੰ ਉਹਨਾਂ ਦੇ ਪਿੰਡ ਦਾ ਨਾਂ ਪਤਾ ਲੱਗਿਆ। ਮੈਨੂੰ ਉਹਨਾਂ ਦੇ ਪਿੰਡ ਦਾ ਨਾਂ ਵੀ ਨਹੀਂ ਸੀ ਪਤਾ, ਨਾ ਮੈਨੂੰ ਅੱਜ ਪਤਾ ਨਹੀਂ ਭੁਲੱਥ ਦੇ। ਹੁਣ ਜੇ ਮੈਂ ਜਾ ਕੇ ਉੱਥੇ ਪੰਗਾ ਲਵਾਂ ਹਨਾ, ਤਾਂ ਭਾਈ ਕੁਦਰਤੀ ਹੈ ਵੀ ਲੋਕ ਉੱਥੋਂ ਹਰਾ ਕੇ ਭੇਜਣਗੇ ਮੈਨੂੰ।
ਮੀਤ ਜੀ, ਕਿਹੜੇ ਕਿਹੜੇ ਕੰਮ ਸੋਚੇ ਨੇ ਜਿਹੜੇ ਪੰਜਾਬ ਦੇ ਵਿੱਚ ਤੁਸੀਂ MLA ਇੱਥੇ ਖਾਸ ਕਰਕੇ ਲੋਕ ਸਭਾ ਸੰਗਰੂਰ ਹਲਕੇ ਦੇ ਜਿਹੜੇ ਇੱਥੇ ਸਰਕਾਰ ਹੁੰਦਿਆਂ ਨਹੀਂ ਹੋ ਸਕਦੇ, ਉਹ MP ਬਣ ਕੇ ਹੀ ਹੋਣੇ ਨੇ? ਕੁਝ ਤਾਂ ਸੋਚਿਆ ਹੋਊ ਨਾ ਵੀ ਇਹ ਜਿਹੜਾ ਰੂਟ ਪਲਾਨ ਮੇਰਾ ਰਹੂਗਾ ਜੇ ਮੈਂ ਲੋਕ ਸਭਾ ਚਲਾ ਜਾਂਦਾ।
ਦੇਖੋ, ਬੜੇ ਇਦਾਂ ਦੇ ਮੁੱਦੇ ਆ ਜੀ, ਸਾਡੇ ਇੱਥੇ ਰੇਲ ਦੀ ਕਨੈਕਟੀਵਿਟੀ ਨਹੀਂ ਚੰਡੀਗੜ੍ਹ ਦੇ ਨਾਲ। ਐਤਕੀ ਅਸੀਂ ਮੁੱਦੇ ਚੱਕਣ ਵਾਲੇ ਨਹੀਂ, ਮੁੱਦੇ ਹੱਲ ਕਰਨ ਵਾਲੇ ਪਾਸੇ ਆਉਣਾ। ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ। ਇੰਡਸਟਰੀ ਵਾਲੇ ਪੱਖੋਂ ਬਹੁਤ ਜਿਹੜਾ ਸੰਗਰੂਰ ਆ ਉਹ ਪਛੜਿਆ ਹੋਇਆ, ਕੋਈ ਨੈਸ਼ਨਲ ਲੈਵਲ ਦੀ ਇੱਥੇ ਕੋਈ ਯੂਨੀਵਰਸਿਟੀ ਨਹੀਂ। ਬੜੇ ਇਦਾਂ ਦੇ ਮੁੱਦੇ ਆ ਜਿਹੜੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਹੈ। ਸਰਕਾਰ ਬਣੂਗੀ, ਮਜ਼ਦੂਰਾਂ ਦੇ ਕਿਸਾਨਾਂ ਦੇ ਮੁੱਦੇ ਆ, ਸਰਕਾਰ 'ਚ ਬੈਠਾਂਗੇ ਤੇ ਸਾਰੇ ਮਸਲੇ ਜਿਹੜੇ ਹੱਲ ਆ ਉਹ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮੀਤ ਜੀ ਤਾਂ ਸਮਾਂ ਦਿੱਤਾ। ਤਾਂ ਇਹ ਸਨ ਮੀਤ ਹੇਅਰ ਤੇ ਲਗਾਤਾਰ ਜਿਹੜਾ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਸਵਾਲਾਂ ਦੇ ਜਵਾਬ ਜਿਹੜੇ ਉਹ ਦਿੱਤੇ ਗਏ ਨੇ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।